ਜਿਹੜਾ ਅੱਜ ਪੁਲਿਸ ਆਪਰੇਸ਼ਨ ਚਲਾਇਆ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ, ਕੀ ਕਰ ਰਹੇ ਹੋ ਤੁਸੀਂ?
ਅੱਜ ਸਾਡੇ ਮਾਣਯੋਗ ਡੀਜੀਪੀ ਪੰਜਾਬ ਦੀਆਂ ਹਦਾਇਤਾਂ ਅਨੁਸਾਰ ਤੇ ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਦੀਆਂ ਹਦਾਇਤਾਂ ਅਨੁਸਾਰ ਜੋ ਵੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਸਾਰੇ ਪੰਜਾਬ ਦੇ ਵਿੱਚ, ਉਹਦੇ ਸੰਬੰਧ ਵਿੱਚ ਅਸੀਂ ਇੱਕ ਅੱਜ ਸਾਰੇ ਪੰਜਾਬ ਦੇ ਵਿੱਚ ਵੀ ਇਹ ਨਾਕੇ ਲੱਗੇ ਹੋਏ ਆ ਤੇ ਆਪਰੇਸ਼ਨ ਸੀਲ 10 ਹੈ ਜਿਹੜਾ ਇਹ ਬਠਿੰਡੇ ਦੇ ਵਿੱਚ ਵਿੱਢਿਆ ਹੋਇਆ। ਇਹਦੇ ਵਿੱਚ ਅਸੀਂ ਇੰਟਰਸਟੇਟ ਨਾਕੇ ਲਗਾਏ ਆ, ਜੋ ਕਿ ਸਾਡੇ ਸੰਗਤ ਥਾਣੇ ਦੇ ਅਧੀਨ ਦੋ ਨਾਕੇ ਪੈਂਦੇ ਆ। ਇੱਕ ਨਾਕਾ ਡੂਮ ਵਾਲੀ ਜੋ ਮੇਨ ਬੈਰੀਅਰ ਪੈਂਦਾ ਇੱਥੇ, ਤੇ ਦੂਸਰਾ ਸਾਡਾ ਨਾਕਾ ਹੈਗਾ ਪੰਨੀ ਵਾਲਾ ਟੂ ਰੁਲਦੂ ਵਾਲਾ ਲਿੰਕ ਰੋਡ ਦੇ ਉੱਪਰ। ਇਹਦੇ ਵਿੱਚ ਅਸੀਂ ਵੱਖ-ਵੱਖ ਵਹੀਕਲ ਚੈੱਕ ਕਰ ਰਹੇ ਹਾਂ। ਸ਼ੱਕੀ ਪੁਰਸ਼ ਹੈ ਜੋ, ਉਹਨਾਂ ਨੂੰ ਵੀ ਚੈੱਕ ਕੀਤਾ ਜਾ ਰਿਹਾ ਬਕਾਇਦਾ, ਤੇ ਸਾਰੀਆਂ ਗੱਡੀਆਂ ਨੂੰ ਥੋਰੋਲੀ, ਬੱਸਾਂ ਨੂੰ, ਮੋਟਰਸਾਈਕਲਾਂ ਨੂੰ ਥੋਰੋਲੀ ਚੈੱਕ ਕਰਕੇ ਜੇ ਕਿਸੇ ਦੇ ਕੋਈ ਡਾਕੂਮੈਂਟ ਕੰਪਲੀਟ ਨਹੀਂ ਹੈ ਜਾਂ ਕਿਸੇ ਦੇ ਕੋਲੇ ਕੋਈ ਆਇਡੈਂਟੀਫਿਕੇਸ਼ਨ ਆਪਦੀ ਨਹੀਂ ਦੱਸ ਸਕਦਾ ਪ੍ਰੋਪਰ, ਤਾਂ ਉਹਨਾਂ ਨੂੰ ਅਸੀਂ ਆਪਦੇ ਜੋ ਵੀ ਐਪਸ ਦੇ ਰਾਹੀਂ ਚੈੱਕ ਕਰ ਰਹੇ ਹਾਂ। ਤੇ ਇਹਦੇ ਸੰਬੰਧੀ ਜੋ ਵੀ ਸਾਨੂੰ ਵੱਡੀ ਰਿਕਵਰੀ ਹੋਣ ਦੀ ਵੀ ਉਮੀਦ ਹੈ, ਕਿਉਂਕਿ ਇਹ ਮੇਨ ਨਾਕਾ ਜਿਹੜਾ ਸਾਡਾ ਹਰਿਆਣਾ ਦੇ ਨਾਲ ਲੱਗਦਾ ਹੈ। ਤੇ ਜੋ ਵੀ ਅੱਗੇ ਕੋਈ ਰਿਕਵਰੀ ਵਗੈਰਾ ਹੁੰਦੀ ਹੈ ਜੋ ਤੁਹਾਨੂੰ ਦੱਸਿਆ ਜਾਊ।